ਸਰ ਜਿਸਾ ਉਹ ਨਾਲ ਪਾਣੀ ਵੱਧ ਰਿਹਾ ਦਰਿਆ ਦੇ ਵਿੱਚ ਕਿਸ ਤਰ੍ਹਾਂ ਦੇ ਪ੍ਰਸ਼ਾਸਨ ਵੱਲੋਂ ਇੰਤਜ਼ਾਮ ਕੀਤੇ ਜਾ ਰਹੇ ਹਨ ਪ੍ਰਸ਼ਾਸਨ ਵੱਲੋਂ ਇੱਥੇ ਅੱਜ ਉਹੀ ਚੈੱਕ ਕਰਨ ਆਏ ਸੀ ਪ੍ਰਸ਼ਾਸਨ ਵੱਲੋਂ ਜਿਹੜਾ ਇੰਤਜ਼ਾਮ ਹੈ ਉਹ ਪੱਕਾ ਹੈ ਔਰ ਮੇਰੇ ਨਾਲ ਸਰਪੰਚ ਸਾਹਿਬ ਵੀ ਖੜੇ ਨੇ ਬਾਕੀ ਪਿੰਡ ਦੇ ਸਾਰੇ ਵਸਨੀਕ ਖੜੇ ਨੇ ਐਸਟੀਐਮ ਸਾਹਿਬ ਖੜੇ ਨੇ ਸਾਰੀ ਡਰੇਨੇਜ ਦੀ ਟੀਮ ਇੱਥੇ ਹੈ 24 ਘੰਟੇ ਇੱਥੇ ਲੱਗੀ ਹੋਈ ਹੈ ਜਿੱਥੇ-ਜਿੱਥੇ ਵੀ ਸਾਨੂੰ ਲੱਗਦਾ ਪਾਣੀ ਦਾ ਢਟਾ ਲੱਗਦਾ ਹੈ ਦਰਿਆ ਦਾ ਉੱਥੇ-ਉੱਥੇ ਅਸੀਂ ਨਾਲ ਦੀ ਨਾਲ ਹੀ ਜਿਹੜੇ ਸਟਾਡ ਆ ਉਹ ਲਾ ਕੇ ਤਾਂ ਕਿ ਉੱਥੇ ਕੋਈ ਨੁਕਸਾਨ ਜ਼ਿਆਦਾ ਨਾ ਕਰੇ ਹਾਲਾਂਕਿ ਹਾਲਾਂਕਿ ਜਿਹੜੇ ਦਰਿਆ ਦੇ ਵਿੱਚ ਖੇਤ ਜਿਨ੍ਹਾਂ ਦੇ ਪਿੰਦੇ ਸੀ ਉਹਨਾਂ ਦਾ ਨੁਕਸਾਨ ਹੋਇਆ ਤੇ ਇੱਥੋਂ ਦੇਖਣ ਨੂੰ ਵੀ ਲੱਗਦਾ ਵੀ 50 ਸੌ ਕਿਲਾ ਜਿਹੜਾ ਹੈ ਉਹਦਾ ਨੁਕਸਾਨ ਹੋਇਆ ਅਸੀਂ ਉਹਨਾਂ ਨੂੰ 50 ਸਰਕਾਰ ਦੇ ਹੁਕਮ ਅਨੁਸਾਰ ਉਹਨਾਂ ਨੂੰ ਜਿਹੜਾ ਕੱਲੀ ਕੱਲੀ ਚੀਜ਼ ਦਾ ਪੈਸੇ ਉਹਨਾਂ ਨੂੰ ਮੁਆਵਜ਼ਾ ਜ਼ਰੂਰ ਮਿਲੂਗਾ ਤੇ ਅਸੀਂ ਉਹ ਵੀ ਅਸੈਸਮੈਂਟ ਕਰਾਂਗੇ ਤੇ ਉਸ ਦੇ ਨਾਲ ਨਾਲ ਜਿੱਥੇ-ਜਿੱਥੇ ਵੀ ਪਿੰਡ ਵਾਲੇ ਸਰਪੰਚ ਮਾਲ ਜਿੱਥੇ-ਜਿੱਥੇ ਵੀ ਦੱਸਣਗੇ ਵੀ ਉੱਥੇ ਕੰਮ ਦੀ ਲੋੜ ਹੈ ਤੇ ਐਕਸ਼ਨ ਸਾਹਿਬ ਨੂੰ ਪੂਰਨ ਤਰੀਕੇ ਨਾਲ ਪ੍ਰਵਾਨੀ ਜੀਏ ਵੀ ਉੱਥੇ ਕੰਮ ਕਰਾਉਣ ਸਰ ਇੱਥੇ ਘੱਟੋ ਘੱਟ 50000 ਬੈਗ 3 ਸਾਰੀ ਲੇਬਰ ਇੱਥੇ ਮੌਜੂਦ ਹੈ ਮੀਂਹ ਕਰਕੇ ਥੋੜਾ ਕੰਮ ਸਲੋ ਹੋ ਜਾਂਦਾ ਬਟ ਇੱਥੇ ਮਤਲਬ ਫੁੱਲ ਸਪੀਡ ਨਾਲ ਅਸੀਂ ਵੀ ਕੰਮ ਕਰ ਰਹੇ ਹਾਂ ਤੇ ਦਰਿਆ ਦਾ ਲੈਵਲ ਵਿੱਚ ਲੋ ਉਹ ਵਧ ਰਿਹਾ ਲੇਕਿਨ ਅਸੀਂ ਕੰਮ ਸਾਡਾ ਕੋਈ ਦਿੱਕਤ ਨਹੀਂ ਹੈ ਸਾਡਾ ਕੰਮ ਚੱਲਦਾ ਸਰ ਜੇ ਸਾਬ ਨਾਲ ਬਾਰਿਸ਼ ਹੋ ਰਹੀ ਆ ਤੇ ਦਰਿਆ ਦੇ ਵਿੱਚ ਇਸ ਟਾਈਮ ਕਿੰਨਾ ਪਾਣੀ ਚੱਲ ਰਿਹਾ ਹੈ ਦਰਿਆ ਦੇ ਇਸ ਦਰਿਆ ਦੇ ਵਿੱਚ ਇਸ ਸਮੇਂ ਲਗਭਗ 1.5 ਲੱਖ ਦੇ ਨੇੜੇ ਜਿਹੇ ਪਾਣੀ ਚੱਲਦਾ ਹੈ ਜੀ ਸਰ ਜੀ ਪਿੱਛੋਂ ਵੀ ਹੁਣ ਲਗਾਤਾਰ ਛੱਡ ਹੋ ਰਿਹਾ ਜੀ ਪਾਣੀ ਇਹਦੇ ਕੋਈ ਹੈ ਜੀ ਰਾਤ ਨੂੰ ਵੀ ਜਿਸ ਹਿਸਾਬ ਦੇ ਹਾਲਾਤ ਬਣੇ ਹੋਏ بارش ਲਗਾਤਾਰ ਹੋ ਰਹੀ ਆ ਤੇ ਰੋਪੜ ਤੋਂ ਪਾਣੀ ਆ ਰਿਹਾ ਜੀ ਹਾਂਜੀ ਰੋਪੜ ਤੋਂ ਪਾਣੀ ਆ ਰਿਹਾ ਤੇ ਮੈਂ ਹੁਣ ਵੀ ਡੇਟਾ ਚੈੱਕ ਕੀਤਾ ਵੀ ਰੋਪੜ ਤੋਂ ਲਗਭਗ 1 ਲੱਖ 1.5 ਲੱਖ ਛੱਡਿਆ ਗਿਆ ਤੇ ਉਹ ਤੋਂ ਰਾਤ ਨੂੰ ਵੀ ਆਉਣਾ ਫਿਰ ਉਹ ਪਾਣੀ ਨੂੰ ਕਿਦਾਂ ਇਹ ਦਰਿਆ ਖਤਰੇ ਦੇ ਨਿਸ਼ਾਨ ਦੇ ਉੱਪਰ ਪਹੁੰਚ ਰਿਹਾ ਬਾਜੀ ਲਗਭਗ 2 ਲੱਖ ਕਿਸੇਕ ਪਾਣੀ ਇਹ ਨਹੀਂ 2 ਤਾਂ ਨਹੀਂ ਜਾਂਦਾ ਇਹ ਸਾਡਾ ਜਿਹੜਾ ਖਤਰੇ ਦਾ ਨਿਸ਼ਾਨ ਹੈ ਉਸ ਤੋਂ ਹਜੇ ਥੱਲੇ ਹੈ ਪਾਣੀ ਔਰ ਅਸੀਂ ਇਹਨੂੰ ਕੰਟਰੋਲ ਕਰ ਲਾਂਗੇ ਸਾਡੀ ਪ੍ਰਸ਼ਾਸਨ ਦੀ ਟੀਮ ਸਾਡੇ ਪਿੰਡ ਵਾਲੇ ਸਾਰੇ ਤੁਸੀਂ ਹੈਗੇ ਹੋ ਸਾਰੇ ਇੱਥੇ ਮੌਜੂਦ ਹੈ ਅਸੀਂ ਕੰਟਰੋਲ ਕਰ ਲਾਂਗੇ ਦਰਿਆ ਦੀ ਜਿਹੜੀ ਕੈਪੈਸਿਟੀ ਕਿੰਨੇ ਕਿਊਸਿਕ ਪਾਣੀ ਤੱਕ ਚੱਲਣ ਦੀ ਹੈਗੀ ਦਰਿਆ ਦੀ ਤਾਂ ਹੈਗੀ 2 ਲੱਖ ਆਰਾਮ ਨਾਲ ਚੱਲ ਜਾਂਦਾ 3 ਲੱਖ ਤੱਕ ਚੱਲ ਲੈਂਦਾ ਕੋਈ ਚੱਕਰ ਨਹੀਂ 2000 ਨਹੀਂ 3 ਲੱਖ ਅਗਰ ਕੋਈ ਇਸ ਤਰ੍ਹਾਂ ਦੇ ਹਾਲਾਤ ਬਣਦੇ ਆ ਜੀ ਜਿਹੜੇ ਬੰਨ ਦੇ ਕਿਨਾਰੇ ਪਿੰਡ ਹੈਗੇ ਆ ਜੀ ਉਹਨਾਂ ਦੇ ਲੋਕਾਂ ਦੇ ਲਈ ਕੋਈ ਇੰਤਜ਼ਾਮ ਕੀਤਾ ਗਿਆ ਜੀ ਬਿਲਕੁਲ ਇੰਤਜ਼ਾਮ ਕੀਤਾ ਗਿਆ ਵੈਗੁਰੂ ਮੇਰੇ ਰੱਖੇ ਇਦਾਂ ਦੇ ਹਾਲਾਤ ਅਸੀਂ ਬਣਨ ਨਹੀਂ ਦੇਣਾ ਇੱਕ ਤਾਂ ਪਹਿਲੀ ਗੱਲ ਦੂਜੀ ਗੱਲ ਇਹ ਹੈ ਕਿ ਜੇ ਜੇ ਖੁਦਾ ਨਾ ਖਾਸਤਾ ਬਣਦੇ ਤਾਂ ਸਾਡੀ ਤਿਆਰੀ ਪੂਰੀ ਹੈਗੀ ਹੈ ਅਸੀਂ ਸਾਡੀ ਪੂਰੀ ਕੋਸ਼ਿਸ਼ ਹੈ ਵੀ ਅਸੀਂ ਇਦਾਂ ਦੇ ਹਾਲਾਤ ਨਹੀਂ ਬਣਾਉਣ ਦੇਣਾ ਅਸੀਂ ਤਾਂ ਇੱਥੇ 24 ਘੰਟੇ ਬੈਠੇ ਆ ਲੋਕਾਂ ਨੂੰ ਅਪੀਲ ਕੀ ਕਰਨਾ ਚਾਹੁੰਦੇ ਹਾਂ ਜਿਹੜੇ ਦਰਿਆ ਦੇ ਕੰਢੇ ਬੈਠੇ ਲੋਕਾਂ ਨੂੰ ਇਹੀ ਅਪੀਲ ਹੈ ਵੀ ਤੁਸੀਂ ਅਲਰਟ ਰਹੋ ਤੇ ਜਿੰਨਾ ਇੱਕ ਵੀ ਪ੍ਰਸ਼ਾਸਨ ਦਾ ਸਹਿਯੋਗ ਕਰੋ ਆਪਣੇ ਆਪਣੇ ਜਿਹੜੇ ਪਿੰਡ ਨੇ ਉਹਨਾਂ ਨੂੰ ਤੁਸੀਂ ਜਿਹੜੇ ਲੀਡਰ ਸਹਿਬਾਨ ਨੇ ਉਹ ਤੇ ਸਰਪੰਚ ਸਹਿਬਾਨ ਜਿੱਦਾਂ ਇੱਥੇ ਨੇ ਇੱਥੇ ਆਪਣੇ ਆ ਕੇ ਮੌਕੇ ਤੇ ਦਰਿਆ ਦੇ ਆ ਕੇ ਦੇਖ ਰਹੇ ਨੇ ਲੈਵਲ ਮੋਨੀਟਰ ਕਰ ਰਹੇ ਨੇ ਸਾਰਾ ਕੰਮ ਦੇਖ ਰਹੇ ਨੇ ਹੁਣ ਦੇਖਿਆ ਸਰਪੰਚ ਸਾਹਿਬ ਦੇ ਜਿਹੜੇ ਪੁੱਤ ਨੇ ਉਹ ਇੱਥੇ ਆ ਕੇ ਸਾਰਾ ਦੇਖ ਰਹੇ ਨੇ ਕਿੱਥੇ ਕਿੱਥੇ ਕੰਮ ਹੋ ਰਿਹਾ ਕਿੱਥੇ ਢਾ ਲੱਗ ਰਹੀ ਹੈ ਕਿੱਥੇ ਨਹੀਂ ਲੱਗ ਰਹੀ ਸਾਰਾ ਪਿੰਡ ਇੱਥੇ ਮੌਜੂਦ ਹੈ ਤੁਸੀਂ ਵੀ ਆ ਕੇ ਪ੍ਰਸ਼ਾਸਨ ਦਾ ਸਹਿਯੋਗ ਕਰੋ ਤਾਂ ਕਿ ਇੱਥੇ ਜਿਹੜਾ ਹੈਗਾ ਕਿਉਂਕਿ ਲੋਕਾਂ ਦੇ ਨਾਲ ਮਿਲ ਕੇ ਹੀ ਇਹ ਕੰਮ ਹੋਦਾ ਠੀਕ ਹੈ ਸਰ ਥੈਂਕ